ਜੰਮੂ-ਕਸ਼ਮੀਰ ਦੀ ਸ਼ਾਂਤੀ ਅਤੇ ਅਸ਼ਾਂਤੀ ਦੋਵੇਂ ਮੀਡੀਆ ਦੀ ਸੁਰਖੀ ਬਣਦੇ ਹਨ। ਕਸ਼ਮੀਰ ਵਾਦੀ ਸਮੁੰਦਰ ਵਾਂਗ ਸ਼ਾਂਤ ਵੀ ਰਹਿੰਦੀ ਹੈ, ਪਰ ਕਦੇ-ਕਦੇ ਸਮੁੰਦਰ ਵਿੱਚ ਆਏ ਤੂਫ਼ਾਨ ਵਾਂਗ ਖੌਰੂ ਵੀ ਪਾਉਂਦੀ ਹੈ। ਪਹਿਲਗਾਮ ਹਮਲੇ ਨੇ ਕਸ਼ਮੀਰ ਵਾਦੀ ਦੇ ਸੈਰ-ਸਪਾਟੇ ਨੂੰ ਡੂੰਘੀ ਸੱਟ ਮਾਰੀ ਸੀ, ਪਰ ਇਹ ਸੱਟ ਸਦੀਵੀ ਨਹੀਂ ਸੀ। ਪਹਿਲਗਾਮ ਹਮਲੇ ਤੋਂ ਬਾਅਦ ਸੈਲਾਨੀਆਂ ਦੀ ਰਫ਼ਤਾਰ ਮੱਠੀ ਜ਼ਰੂਰ ਪਈ ਹੈ, ਪਰ ਇਹ ਸਥਿਤੀ ਥੋੜ੍ਹ ਚਿਰੀ ਹੈ। ਹੁਣ ਜਨ-ਜੀਵਨ ਮੁੜ ਲੀਹ ਉੱਤੇ ਆਉਣ ਲੱਗਿਆ ਹੈ। ਬੰਦੇ ਭਾਰਤ ਟਰੇਨ ਨੇ ਕਸ਼ਮੀਰ ਲਈ ਸੈਰ-ਸਪਾਟੇ ਦੇ ਨਵੇਂ ਦਰ ਖੋਲ੍ਹੇ ਹਨ। ਲੰਘੀ ਜੂਨ ਦੇ ਆਖ਼ਰੀ ਹਫ਼ਤੇ ਪਰਿਵਾਰ ਨਾਲ ਸ੍ਰੀਨਗਰ ਜਾਣ ਦਾ ਮਨ ਬਣਾਇਆ ਤਾਂ ਚਾਰ ਪਰਿਵਾਰਾਂ ਦੇ 15 ਜੀਆਂ ਦਾ ਜਥਾ ਬਣ ਗਿਆ। ਮੇਰੀ ਦੂਜੀ ਫੇਰੀ ਸੀ। ਹਮਖ਼ਿਆਲ ਪਰਿਵਾਰਾਂ ਨਾਲ ਯਾਤਰਾ ਹੋਰ ਵੀ ਯਾਦਗਾਰੀ ਬਣ ਜਾਂਦੀ ਹੈ। ਚੰਡੀਗੜ੍ਹ ਤੋਂ ਫਲਾਈਟ ਰਾਹੀਂ ਮਹਿਜ਼ 50 ਮਿੰਟਾਂ ਦਾ ਸਫ਼ਰ ਤੈਅ ਕਰਕੇ ਸ੍ਰੀਨਗਰ ਪਹੁੰਚ ਗਏ। ਇੱਥੇ ਸਭ ਤੋਂ ਪਹਿਲਾਂ ਡਲ ਲੇਕ ਤੁਹਾਡਾ ਸੁਆਗਤ ਕਰਦੀ ਹੈ। ਇਸ ਦਾ ਮਨਮੋਹਕ ਨਜ਼ਾਰਾ ਤੁਹਾਡੇ ਮਨ ਨੂੰ ਟੁੰਬ ਲੈਂਦਾ ਹੈ। ਸ਼ਿਕਾਰੇ ਦੀ ਸਵਾਰੀ ਤੁਹਾਨੂੰ ਸੜਕੀ ਅਤੇ ਹਵਾਈ ਸਫ਼ਰ ਤੋਂ ਵੀ ਵੱਧ ਅਨੰਦ ਦਿੰਦੀ ਹੈ। ਅਸਲ ਵਿੱਚ ਡਲ ਲੇਕ ਵਿੱਚ ਮੁਰਗਾਬੀਆਂ ਵਾਂਗ ਤੈਰਦੇ ਸ਼ਿਕਾਰੇ ਤੁਹਾਨੂੰ ਵੱਖਰੀ ਜਿਹੀ ਦੁਨੀਆ ਦਾ ਅਹਿਸਾਸ ਕਰਵਾਉਂਦੇ ਹਨ। ਰਾਤ ਦੇ ਘੁੱਪ ਹਨੇਰੇ ਵਿੱਚ ਡਲ ਲੇਕ ਵਿੱਚ ਜਗਮਗਾਉਂਦੇ ਹਾਊਸਬੋਟ ਇੰਜ ਲੱਗਦੇ ਹਨ, ਜਿਵੇਂ ਸੰਘਣੇ ਜੰਗਲ ਵਿੱਚ ਰਾਤ ਵੇਲੇ ਜੁਗਨੂੰ ਟਿਮਟਿਮਾਉਂਦੇ ਹੋਣ। ਇੱਥੇ ਸ਼ਿਕਾਰੇ ਦੀ ਸਵਾਰੀ ਅਤੇ ਹਾਊਸਬੋਟ ਵਿੱਚ ਰਹਿਣ ਦਾ ਅਹਿਸਾਸ ਨਾ ਭੁੱਲਣਯੋਗ ਹੈ। ਸ੍ਰੀਨਗਰ ਵਿੱਚ ਪਹਾੜਾਂ ਦੀ ਗੋਦ ਵਿੱਚ ਸਮੋਏ ਹੋਏ ਨਿਸ਼ਾਤ ਬਾਗ਼, ਮੁਗ਼ਲ ਗਾਰਡਨ ਫੁੱਲਾਂ ਦੀ ਮਹਿਕ ਦੇਣ ਦੇ ਨਾਲ-ਨਾਲ ਕੁਦਰਤ ਦੀਆਂ ਬਹੁਤ ਸਾਰੀਆਂ ਨਿਆਮਤਾਂ ਸਾਂਭੀ ਬੈਠੇ ਹਨ। ਇਹ ਬਾਗ਼ ਅਤੀਤ ਵਿੱਚ ਹਾਕਮਾਂ ਦੀ ਕੁਦਰਤ ਨਾਲ ਬੇਪਨਾਹ ਮੁਹੱਬਤ ਦੀ ਜਿਉਂਦੀ ਜਾਗਦੀ ਮਿਸਾਲ ਹਨ। ਅਗਲੇ ਦਿਨ ਅਸੀਂ ਸੋਨਮਾਰਗ ਨੂੰ ਚਾਲੇ ਪਾ ਦਿੱਤੇ। ਸੋਨਮਾਰਗ ਇੰਨਾ ਪਿਆਰਾ ਲੱਗਦਾ ਹੈ ਕਿ ਤੁਸੀਂ ਬੱਦਲਾਂ ਵਿੱਚ ਘਿਰੇ ਖੂਬਸੂਰਤ ਪਹਾੜਾਂ ਤੋਂ ਦੋ ਪਲ ਵੀ ਆਪਣੀਆਂ ਅੱਖਾਂ ਪਾਸੇ ਨਹੀਂ ਕਰ ਸਕਦੇ। ਸੋਨਮਾਰਗ ਤੋਂ ਲੇਹ ਮਾਰਗ ਉੱਤੇ ਪੈਂਦਾ ਜ਼ੋਸ਼ੀਲਾ ਪਾਸ 11,649 ਫੁੱਟ ਦੀ ਉਚਾਈ ਉੱਤੇ ਹੈ। ਰਸਤੇ ਵਿੱਚ ਅਮਰਨਾਥ ਯਾਤਰਾ ਲਈ ਬੇਸ ਕੈਂਪ ਬਣਾਇਆ ਗਿਆ ਸੀ। ਸੋਨਮਾਰਗ ਤੋਂ ਜ਼ੋਸ਼ੀਲਾ ਪਾਸ ਤੱਕ ਦਾ ਰਸਤਾ ਭਾਵੇਂ ਉੱਘੜ-ਦੁੱਘੜ ਜਿਹਾ ਸੀ, ਪਰ ਪਹਾੜਾਂ ਦੀ ਖੂਬਸੂਰਤੀ ਕਦੇ ਥਕਾਵਟ ਨਹੀਂ ਹੋਣ ਦਿੰਦੀ। ਸ੍ਰੀਨਗਰ ਵਾਪਸ ਆ ਕੇ ਉਸ ਤੋਂ ਅਗਲੇ ਦਿਨ ਗੁਲਮਾਰਗ ਨੂੰ ਵਹੀਰਾਂ ਘੱਤ ਦਿੱਤੀਆਂ। ਗੁਲਮਾਰਗ ਦੇ ਮੈਦਾਨਾਂ ਵਿੱਚ ਰੂੰ ਦੇ ਫੰਬਿਆਂ ਵਰਗੇ ਚਿੱਟੇ ਫੁੱਲ ਕੁਦਰਤ ਦੀਆਂ ਬਰਕਤਾਂ ਬਿਆਨ ਕਰ ਰਹੇ ਸਨ। ਗੁਲਮਾਰਗ ਦਾ ਹਾਸਲ ਗੰਡੋਲਾ ਹੈ, ਜੋ ਦੁਨੀਆ ਦੀ ਦੂਜੀ ਸਭ ਤੋਂ ਲੰਬੀ ਅਤੇ ਉੱਚੀ ਕੇਬਲ ਕਾਰ ਹੈ। ਇਸ ਵਿੱਚ ਸਵਾਰ ਹੁੰਦਿਆਂ ਤੁਹਾਨੂੰ ਧਰਤੀ ਪਤਾਲ ਵਰਗੀ ਲੱਗਦੀ ਹੈ। ਇਹ ਕੇਬਲ ਕਾਰ ਤੁਹਾਨੂੰ ਪੂਰੇ ਗੁਲਮਾਰਗ ਦੇ ਦਰਸ਼ਨ ਕਰਵਾਉਂਦੀ ਹੈ।